ਇਹ ਕਹਿੰਦਾ ਹੈ ਕਿ ਜਿਹੜੇ ਵਿਕਟਿਮ ਦੀ ਬੀਵੀ ਹੈ, ਉਹਦੇ ਨਾਲ ਇਹਦੇ ਸੰਬੰਧ ਸੀ ਅਤੇ ਇਹਨੇ ਅ, ਵਿਆਹ ਕਰਾ ਲਿਆ ਵਿਕਟਿਮ ਨੇ ਉਸ ਲੇਡੀ ਦੇ ਨਾਲ ਸਤੰਬਰ ਦੋ ਹਜ਼ਾਰ ਤੇਈ ਵਿੱਚ। ਇਸ ਲਈ ਜਦ ਉਹਨੂੰ ਇਤਲਾਹ ਮਿਲੀ, ਉਹ ਆਪਣੇ ਸਹੁਰੇ ਘਰ ਇਸਲਾਮਾਬਾਦ ਦੀ ਜੁਰਿਸਡਿਕਸ਼ਨ ਵਿੱਚ ਆਇਆ ਹੈ, ਤਾਂ ਉਹਨੇ ਘਰ ਦੇ ਬਾਹਰ ਉਹਨੇ ਦੋ ਫਾਇਰ ਕੀਤੇ। ਇਹ ਅ, ਪਿੱਛੋਂ ਦੀ ਗੱਡੀਆਂ ਦਾ ਸੇਲ ਪਰਚੇਜ਼ ਦਾ ਕੰਮ ਕਰਦਾ ਹੈ। ਇਹਦੀ ਵੀ ਆਪਣੀ ਵੀ ਸ਼ਾਦੀ ਹੋਈ ਹੋਈ ਹੈ। ਇਹਦੀ ਜਿਹੜੀ ਵਾਈਫ ਤੇ ਚਾਰ ਸਾਲਾਂ ਦਾ ਬੱਚਾ ਹੈ, ਇਹ ਸਿੰਗਾਪੁਰ ਬੇਸਡ ਹੈਗੇ ਨੇ।
ਨਹੀਂ ਇਹਨੂੰ
ਇਹਦੇ ਕਹਿਣ ਦੇ ਮੁਤਾਬਕ ਇਹਦਾ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਸੀ। ਇਹਦੀ ਵੀ ਸ਼ਾਦੀ ਹੋਈ ਹੋਈ ਹੈ ਤੇ ਉਹਦੀ ਵੀ ਸ਼ਾਦੀ ਹੋਈ ਸੀ।
ਇਹਦੇ ਕੋਲ
ਦੇਖੋ, ਕੰਪਲੇਨੈਂਟ ਦਾ ਇਹ ਕਹਿਣਾ ਹੈਗਾ ਕਿ ਇਹ ਉਹਦਾ ਕਾਫੀ ਪਿੱਛਾ ਕਰਦਾ ਰਿਹਾ ਵਿਆਹ ਤੋਂ ਬਾਅਦ ਵੀ। ਮਾਡਲ ਕੋਡ ਆਫ ਕੰਡਕਟ ਦੇ ਚੱਲਦਿਆਂ ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਵੱਲੋਂ ਜਿਹੜੇ ਮਾੜੇ ਅਨਸਰਾਂ ਅਤੇ ਟਰਬਲ ਮੇਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਜਾਰੀ ਹੈ, ਉਹਦੇ ਵਿੱਚ ਸੈਂਟਰਲ ਸਬ ਡਿਵੀਜ਼ਨ ਥਾਣਾ ਇਸਲਾਮਾਬਾਦ ਦੀ ਪੁਲਿਸ ਪਾਰਟੀਆਂ ਨੂੰ ਕਾਫੀ ਸਕਸੈਸ ਹਾਸਲ ਹੋਈ ਹੈ। ਇਹਨਾਂ ਨੇ ਦੋ ਹੀਨਸ ਆਫੈਂਸਸ ਨੂੰ ਸਕਸੈਸਫੁਲੀ ਟਰੇਸ ਕੀਤਾ ਹੈ। ਪਹਿਲਾ ਹੈ F I R number thirty one dated twenty-ninth of February under section three hundred seven and Arms Act। ਇਹਦੇ ਵਿੱਚ ਜਿਹੜੇ ਕੰਪਲੇਨੈਂਟ ਸੀ, ਵਿਕਟਿਮ ਗਗਨਪ੍ਰੀਤ, ਇਹ ਤਰਨਤਾਰਨ ਦੇ ਰਹਿਣ ਵਾਲੇ ਹਨ। ਜਿਹੜਾ ਦੋਸ਼ੀ ਹੈ ਇਹਦੇ ਅੰਦਰ ਨਵਪ੍ਰੀਤ ਏਲੀਅਸ ਲਵ, ਜਿਹੜਾ ਕਿ ਕੋਟ ਖਾਲਸਾ ਦਾ ਰਹਿਣ ਵਾਲਾ ਹੈ, ਬੱਤੀ ਸਾਲਾਂ ਦਾ, ਇਹਨੂੰ ਅਸੀਂ ਸਕਸੈਸਫੁਲੀ ਅਰੈਸਟ ਕੀਤਾ ਹੈ, ਅਲੋਂਗ ਵਿਦ ਜਿਹੜੀ ਵਾਰਦਾਤ ਵਿੱਚ ਮੋਟਰਸਾਈਕਲ ਅਤੇ ਪੁਆਇੰਟ ਥ੍ਰੀ ਟੂ ਬੋਰ ਦੀ ਪਿਸਟਲ ਯੂਜ਼ ਹੋਈ ਸੀ, ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜੀ ਮੇਰੀ ਮੁੱਢਲੀ ਪੁੱਛਗਿੱਛ ਹੈ ਦੋਸ਼ੀ ਦੀ, ਇਹ ਕਹਿੰਦਾ ਹੈ ਕਿ ਜਿਹੜੇ ਵਿਕਟਿਮ ਦੀ ਬੀਵੀ ਹੈ, ਉਹਦੇ ਨਾਲ ਇਹਦੇ ਸੰਬੰਧ ਸੀ ਅਤੇ ਇਹਨੇ ਅ, ਵਿਆਹ ਕਰਾ ਲਿਆ ਵਿਕਟਿਮ ਨੇ ਉਸ ਲੇਡੀ ਦੇ ਨਾਲ ਸਤੰਬਰ ਦੋ ਹਜ਼ਾਰ ਤੇਈ ਵਿੱਚ। ਨਾਲ ਹੀ ਇਹਦਾ ਇਹ ਵੀ ਕਹਿਣਾ ਹੈ ਕਿ ਇਹਨੂੰ ਉਹਦਾ ਡਾਈਵੋਰਸੀ ਸਟੇਟਸ ਵੀ ਨਹੀਂ ਪਤਾ ਸੀ, ਜਿਹਦੇ ਕਾਰਨ ਉਹਦੇ ਵਿੱਚ ਕਾਫੀ ਗੁੱਸਾ, ਰੋਸ਼ ਭਰ ਰੱਖਿਆ ਸੀ। ਇਸ ਲਈ ਜਦ ਉਹਨੂੰ ਇਤਲਾਹ ਮਿਲੀ ਕਿ ਉਨੱਤੀ ਫਰਵਰੀ ਨੂੰ ਜਿਹੜਾ ਵਿਕਟਿਮ ਹੈ, ਉਹ ਆਪਣੇ ਸਹੁਰੇ ਘਰ ਇਸਲਾਮਾਬਾਦ ਦੀ ਜੁਰਿਸਡਿਕਸ਼ਨ ਵਿੱਚ ਆਇਆ ਹੈ, ਤਾਂ ਉਹਨੇ ਘਰ ਦੇ ਬਾਹਰ ਉਹਨੇ ਦੋ ਫਾਇਰ ਕੀਤੇ। ਇਹਦੀ ਜਿਹੜੀ ਪਿਸਟਲ ਹੈਗੀ ਹੈ, ਇਹ ਇੱਕ ਲਾਇਸੈਂਸੀ ਪਿਸਟਲ ਹੈ, ਦੋ ਹਜ਼ਾਰ ਵੀਹ ਦਾ ਲਾਇਸੈਂਸ ਬਣਿਆ ਹੋਇਆ ਹੈ। ਇਹਨੂੰ ਵੀ ਰੱਦ ਕਰਾਇਆ ਜਾ ਰਿਹਾ ਹੈ। ਇਹ ਅ, ਪਿੱਛੋਂ ਦੀ ਗੱਡੀਆਂ ਦਾ ਸੇਲ ਪਰਚੇਜ਼ ਦਾ ਕੰਮ ਕਰਦਾ ਹੈ।
ਮੈਮ, ਕੁੜੀ ਦਾ ਕਿੰਨਾ ਕੁ ਇਹਦੇ ਵਿੱਚ ਕੁੜੀ ਦਾ ਕੋਈ ਰੋਲ ਹੈਗਾ ਸੀ ਜਿਹੜੀ ਅਹ, ਹੈਗੀ ਸੀ?
ਦੇਖੋ, ਅਸੀਂ ਇਹਨੂੰ ਅ, ਹੁਣੇ ਅਰੈਸਟ ਕੀਤਾ ਹੈ, ਇਹਦੀ ਰਿਮਾਂਡ ਸੀਕ ਕੀਤੀ ਜਾਵੇਗੀ। ਅਜੇ ਜਿਹੜੀ ਮੁੱਢਲੀ ਪੁੱਛਗਿੱਛ ਹੈ, ਉਹਦੇ ਵਿੱਚ ਸਿਰਫ ਇਹ ਦੋਸ਼ੀ ਦਾ ਵਰਜਨ ਆਇਆ ਹੈ, ਬਾਕੀ ਇਹਦੀ ਡੂੰਘਾਈ ਵਿੱਚ ਜਾਂਚ ਕੀਤੀ ਜਾਵੇਗੀ।
ਇਹਨੂੰ ਪਤਾ ਨਹੀਂ ਸੀ ਕਿ ਉਹ ਮੈਰਿਡ ਹੈਗੀ ਹੈ?
ਮੈਡਮ, ਪਹਿਲੇ ਵੀ ਕੋਈ ਇੱਥੇ ਮੁਕੱਦਮਾ ਦਰਜ ਵਿਆਹ ਤੋਂ ਬਾਅਦ ਪਿੱਛਾ ਕਰ ਰਿਹਾ ਤੇ ਮੈਂ ਉਹਨੂੰ ਅਹ, ਮਤਲਬ ਤੰਗ ਕਰ ਰਿਹਾ ਸੀ ਵਿਆਹ ਤੋਂ ਬਾਅਦ ਹੀ ਲੜਕੀ ਦਾ ਜੋ ਕਹਿ ਰਹੀ ਸੀ ਉਹ।
ਜੀ ਜੀ ਬਿਲਕੁਲ।
ਨਹੀਂ, ਪਰ ਇਹਨੂੰ ਅਹ, ਇਹਨੂੰ ਪਤਾ ਸੀ ਕਿ ਲੜਕੀ ਜਿਹੜੀ ਹੈ ਮੈਰਿਡ ਹੈਗੀ ਹੈ, ਅਹ, ਅਹ, ਤਲਾਕ ਨਹੀਂ ਦਿੱਤਾ ਉਹਨੇ?
ਬਿਲਕੁਲ ਬਿਲਕੁਲ ਜੀ, ਇਹਦੀ ਵੀ ਆਪਣੀ ਵੀ ਸ਼ਾਦੀ ਹੋਈ ਹੋਈ ਹੈ। ਇਹਦੀ ਜਿਹੜੀ ਵਾਈਫ ਤੇ ਚਾਰ ਸਾਲਾਂ ਦਾ ਬੱਚਾ ਹੈ, ਇਹ ਸਿੰਗਾਪੁਰ ਬੇਸਡ ਹੈਗੇ ਨੇ।
ਇਹ ਲੜਕਾ ਸਿੰਗਾਪੁਰ ਦਾ ਰਹਿਣ ਵਾਲਾ ਹੈ?
ਨਹੀਂ ਜੀ, ਇਹਦੀ ਵਾਈਫ ਤੇ ਬੱਚਾ ਉੱਥੇ ਰਹਿ ਰਹੇ ਨੇ।
ਤੇ ਇਹਦਾ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਸੀ?
ਜੀ।
ਨਹੀਂ ਇਹਨੂੰ
ਇਹਦੇ ਕਹਿਣ ਦੇ ਮੁਤਾਬਕ ਇਹਦਾ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਸੀ। ਇਹਦੀ ਵੀ ਸ਼ਾਦੀ ਹੋਈ ਹੋਈ ਹੈ ਤੇ ਉਹਦੀ ਵੀ ਸ਼ਾਦੀ ਹੋਈ ਸੀ।
ਇਹਦੇ ਕੋਲ ਇਹ ਦੱਸਿਆ ਗਿਆ ਕਿ ਫੋਨ ਦੇ ਉੱਤੇ ਤਾਲਮੇਲ ਹੁੰਦਾ ਸੀ ਉਸ ਲੜਕੀ ਨਾਲ ਜਾਂ ਨਹੀਂ ਹੁੰਦਾ ਸੀ, ਅਹ, ਜਿਹੜੀ ਲੜਕੀ ਨਾਲ ਦੀ ਗੱਲਬਾਤ ਸੀ?
ਦੇਖੋ, ਕੰਪਲੇਨੈਂਟ ਦਾ ਇਹ ਕਹਿਣਾ ਹੈਗਾ ਕਿ ਇਹ ਉਹਦਾ ਕਾਫੀ ਪਿੱਛਾ ਕਰਦਾ ਰਿਹਾ ਵਿਆਹ ਤੋਂ ਬਾਅਦ ਵੀ।
ਪਰ ਇਹਦਾ ਉਹਦੇ ਨਾਲ ਅਫੇਅਰ ਸੀਗਾ ਜਿਸ ਤਰ੍ਹਾਂ ਇਨਵੈਸਟੀਗੇਸ਼ਨ।
ਇਹ ਅਕਿਊਜ਼ਡ ਦਾ ਕਹਿਣਾ ਹੈ, ਬਾਕੀ ਅਸੀਂ ਇਹਦੀ ਡੂੰਘਾਈ ਵਿੱਚ ਜਾਂਚ ਕਰਾਂਗੇ ਰਿਮਾਂਡ ਸੀਕ ਕਰਕੇ।
ਵਨ ਸਾਈਡ ਹੈ ਕਿ ਦੋਨੋਂ ਸਾਈਡ ਦਾ ਇਹਦਾ ਬਾਰੇ?
ਅਜੇ ਸਿਰਫ ਜੀ ਅਕਿਊਜ਼ਡ ਦੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਹੋਈ ਹੈ, ਉਹਦੇ ਵਿੱਚ ਅਕਿਊਜ਼ਡ ਦੇ ਵੱਲੋਂ ਇਹ ਵਜ੍ਹਾ ਰੰਜਿਸ਼ ਦੱਸੀ ਗਈ ਹੈ।
ਮੈਡਮ, ਪਹਿਲੇ ਵੀ ਕੋਈ ਮੁਕੱਦਮਾ ਦਰਜ ਹੈ?
ਜੀ ਨਹੀਂ, ਇਹ ਪਹਿਲਾ ਹੀ ਮੁਕੱਦਮਾ।